ਤੁਸੀਂ ਸਾਡੇ ਤੇ ਇਲਜ਼ਾਮ ਇੱਕੋ ਹੀ ਲਾਉਣੇ ਹੋ ਕਿ ਤੁਸੀਂ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ। ਅਸੀਂ ਕਹਿੰਦੇ ਆ ਵੀ ਆਹ ਲੋਕ ਪੀੜਤ ਨੇ, ਆਹ ਲੋਕਾਂ ਦਾ ਦੁੱਖ ਹੈ, ਤੁਸੀਂ ਹੱਲ ਕਰ ਦਿਓ। ਅਸੀਂ ਤਾਂ ਇਹ ਹਿਸਾਬ ਲਾ ਲਓ ਵੀ ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤਾਂ ਬੋਲਣਾ ਹੀ ਛੱਡ ਦੂੰ, ਮੈਂ ਤਾਂ ਜੋ ਤੁਸੀਂ ਕਹੋਗੇ ਸੋਸ਼ਲ ਮੀਡੀਆ ਤੇ ਆਪਣੀਆਂ ਸਾਰਾ ਕੁਝ ਡਿਲੀਟ ਕਰ ਦੂੰਗਾ। ਤੁਸੀਂ ਲੋਕਾਂ ਦਾ ਸਾਰਿਆਂ ਦਾ ਪੈਸਾ ਦਵਾ ਦਿਓ, ਅਸੀਂ ਤਾਂ ਬੋਲਾਂਗੇ ਨਹੀਂ, ਅਸੀਂ ਬੋਲ ਕੇ ਕੀ ਲੈਣਾ? ਤੁਸੀਂ ਬਣਦੇ ਲੋਕਾਂ ਦੇ ਹੱਕ ਦਵਾ ਦਿਓ। ਇਹ ਜਿਹੜੀ ਘਟਨਾ ਕੀ ਹੋਈ ਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਚੀਜ਼ ਸਮਝ ਲਓ ਕਿ ਅੱਜ ਦਾ ਪ੍ਰੋਗਰਾਮ ਰੱਖਣ ਦਾ ਕੀ ਕਾਰਨ ਹੈ। ਮੀਡੀਆ ਖੜਾ ਹੈ, ਸਾਰੀਆਂ ਰੱਬ ਰੂਪੀ ਸੰਗਤਾਂ ਖੜੀਆਂ ਨੇਗੀਆਂ। ਅੱਜ ਦਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਪਤਾ ਕੀ ਹੈ? ਜਿੰਨਾ ਇਹ ਮੋਹਾਲੀ ਦਾ ਮਾਫੀਆ ਇਹ ਇਕੱਠਾ ਹੋ ਕੇ ਪ੍ਰਸ਼ਾਸਨ ਕੋਲੇ ਗਿਆ, ਜਿਵੇਂ ਕਿ ਆਪਾਂ ਚੰਡੀਗੜ੍ਹ ਦਾ ਮਾਫੀਆ ਸਾਰਾ ਇਹ, ਆਪਾਂ ਪਿਛਲੇ ਦਿਨਾਂ ਦੇ ਵਿੱਚ ਕੀ ਕੀਤਾ ਸੀਗਾ, ਚੌਂਤੀ ਸੈਕਟਰ ਚੰਡੀਗੜ੍ਹ ਦੇ ਵਿੱਚ ਅਸੀਂ ਪੈਸੇ ਲੈਣ ਲਈ ਗਏ ਸੀ। ਅਸੀਂ ਉਧਰ ਘੱਟੋ ਘੱਟ ਪੰਦਰਾਂ ਵੀਹ ਬੰਦਿਆਂ ਨੇ ਪੈਸੇ ਦਵਾਏ, ਸਾਡੀ ਟੀਮ ਨੇ, ਸਾਡੇ ਸਾਰੇ ਭਰਾਵਾਂ ਨੇ ਦਵਾਏ। ਪਰ ਉੱਥੇ ਕੀ ਕੀਤਾ ਗਿਆ? ਉੱਥੇ ਇਹ ਚੀਜ਼ ਕੀਤੀ ਗਈ, ਸਾਡੇ ਇੱਕ ਨੌਜਵਾਨ ਦੀ ਪੱਗ ਲਾਤੀ ਉਹਨਾਂ ਨੇ, ਪੱਗ ਲਾ ਕੇ ਉੱਤੋਂ ਕੇ ਜਲੀਲ ਕੀਤਾ ਗਿਆ, ਜਿਹੜਾ ਕਿ ਅਸੀਂ ਜਿਹੜੇ ਜਿਹੜੇ ਬੰਦੇ ਜਿਹੜਾ ਏਜੰਟ ਸੀ ਤੇ ਨੱਕ ਨਾਲ ਲਕੀਰਾਂ ਕਢਾਈ ਹੋਈ ਸਾਡੇ ਕੋਲੇ Video ਆ, ਮਾਫੀ ਮੰਗੀ ਤੇ ਸਾਰੇ ਪੈਸੇ ਤੋਂ ਵਾਪਸ ਕਰਵਾਏ। ਤੇ ਜਿਹੜੀ ਸਾਡੀ ਪੱਗ ਲਾਹੀ ਸੀਗੀ ਅਸੀਂ ਉਹਨੂੰ ਸਸਪੈਂਡ ਕਰਾਇਆ। ਤੇ ਇਸ ਤੋਂ ਬਾਅਦ ਚ ਇਹ ਇਹਨਾਂ ਨੇ ਇੱਕ ਮੁੱਦਾ ਬਣਾ ਲਿਆ ਵੀ ਇਹ ਜਦੋਂ ਦਫ਼ਤਰਾਂ ਦੇ ਵਿੱਚ ਆਉਂਦੇ ਨੇਗੇ ਇਹ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇਗੇ। ਇਸ ਕਰਕੇ ਜਿਹੜਾ ਇਹ ਕਹਿੰਦੇ ਨੇ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ, ਅਸੀਂ ਆਉਂਦੇ ਹੀ ਨਹੀਂਗੇ, ਅਸੀਂ ਕੀ ਕਰਨ ਆਵਾਂਗੇ? ਜਿਹੜੇ ਸਾਡੇ ਭੋਲੇ ਭਾਲੇ ਲੋਕਾਂ ਦੇ ਨਾਲ ਸ਼ੋਸ਼ਣ ਹੋਇਆ, ਵੱਡੇ ਵੱਡੇ ਸੁਪਨੇ ਦਿਖਾ ਕੇ, ਵੱਡੇ ਵੱਡੇ ਵਾਅਦੇ ਕਰਕੇ ਤੁਸੀਂ ਲੋਕਾਂ ਨੂੰ ਠੱਗਿਆ, ਤੁਸੀਂ ਉਹਨਾਂ ਦਾ ਸਾਰਿਆਂ ਦਾ ਪੈਸਾ ਦਵਾ ਦਿਓ। ਜੇਕਰ ਤੁਸੀਂ ਇਹਨਾਂ ਦਾ ਪੈਸਾ ਨਹੀਂ ਦਵਾਓਗੇ, ਤੁਸੀਂ ਲੋਕਾਂ ਦੀ ਗੱਲ ਨਹੀਂ ਸੁਣੋਗੇ, ਇਹਨਾਂ ਦੇ ਉੱਪਰ ਨੱਥ ਨਹੀਂ ਪਾਓਗੇ, ਜਿਹੜੀ ਕਿ ਸਾਡੀ ਅੱਜ ਮੁੱਖ ਮੰਗ ਆ ਕਿ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ। ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਅਸੀਂ ਇਹਨਾਂ ਦੇ ਘਰਾਂ ਮੂਹਰੇ ਵੀ ਧਰਨੇ ਲਾਵਾਂਗੇ, ਇਹਨਾਂ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਲਾਵਾਂਗੇ। ਇਹਨਾਂ ਦਾ ਜੋ ਅਸੀਂ ਜਲੂਸ ਕੱਢ ਸਕਦੇ ਹਾਂ, ਜਿੱਥੇ ਤੱਕ ਅਸੀਂ ਬੁਰੇ ਦੇ ਬਾਹਰ ਤੱਕ ਜਾ ਸਕਦੇ ਹਾਂ, ਅਸੀਂ ਜਾਵਾਂਗੇ। ਇਹ ਇਹ ਅੱਜ ਪ੍ਰਸ਼ਾਸਨ ਨੂੰ ਸਾਡੀ ਮੰਗ ਹੈ। ਦੇਖੋ ਵੀਰ ਜੀ, ਗੱਲ ਇਹ ਆ, ਸੁਣ ਲਓ ਧਿਆਨ ਨਾਲ। ਸਰਕਾਰ ਇਹ ਗੱਲ ਕਹਿੰਦੀ ਹੈ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਹੁਤ ਵੱਡਾ ਡਰਾਮਾ ਕਰ ਰਹੀ ਹੈ। ਵੈਸੇ ਇਕੱਲਾ ਪੰਜਾਬ ਦਾ ਮੁੱਦਾ ਨਹੀਂ ਹੈਗਾ, ਮੇਰੇ ਨਾਲ ਮਹਿੰਗਾ ਖੜਾ ਰਾਜਸਥਾਨ ਤੋਂ, ਸਾਰੇ ਸੂਬਿਆਂ ਤੋਂ ਤੁਸੀਂ ਅਲੱਗ ਅਲੱਗ ਅਲੱਗ-ਅਲੱਗ ਥਾਵਾਂ ਤੋਂ ਤੁਸੀਂ ਪਹੁੰਚੇ ਹੋ। ਇਹ ਮੁੱਦਾ ਵੈਸੇ ਪੂਰੇ ਦੇਸ਼ ਦਾ, ਪਲੀਜ਼ ਪਲੀਜ਼ ਮੇਰੀ ਗੱਲ ਕਰ ਲੈਂਦੇ, ਤੇ ਇਸ ਕਰਕੇ ਮੁੱਦਾ ਪੂਰੇ ਦੇਸ਼ ਦਾ, ਪਰ ਜਿਹੜਾ ਪੰਜਾਬ ਦੇ ਵਿੱਚ ਹੀ ਐਡਾ ਵੱਡੇ ਮਾਫੀਆ ਜਿਹੜਾ ਫੈਲਿਆ ਹੋਇਆ, ਸਰਕਾਰ ਕਹਿੰਦੇ ਯੁੱਧ ਨਸ਼ਾ ਵਿਰੁੱਧ, ਮੈਂ ਵੀ ਕਹਿਣਾ ਅਸੀਂ ਨਸ਼ਿਆਂ ਦੇ ਬਹੁਤ ਖਿਲਾਫ ਲੜਦੇ ਹਾਂ।
ਬਾਈ ਵਾਲਾ ਫੋਨ ਫੜੀ ਤੋਂ ਲਾਈਵ ਕਰਨਾ। ਕਿਹਦੇ ਨਾਲ?
ਅਸੀਂ ਮਾਨਸਾ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਪ੍ਰੋਟੈਸਟ ਕੀਤੇ ਨੇਗੇ, ਅਸੀਂ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਵੀ ਕੱਢਿਆ।
ਫੜ ਫਿਰ
ਪਰ ਜਿਹੜਾ ਇਹ ਮਾਫੀਆ ਵੀਰੋ ਭਰਾਵੋ, ਇਹ ਚਿੱਟੇ ਨਸ਼ੇ ਦੇ ਤਸਕਰਾਂ ਦੇ ਨਾਲੋਂ ਵੱਡਾ ਮਾਫੀਆ ਹੈ।
ਬਾਈ ਦਾ ਫੋਨ ਲਾਈਵ ਕਰਨਾ, ਫੜੀ ਫੜੀ ਲਾਈਵ ਕਰ।
ਸਾਰੇ ਇਸ ਗੱਲ ਨੂੰ ਧਿਆਨ ਨਾਲ, ਗੌਰ ਨਾਲ ਸੁਣ ਲਿਓ। ਇਹ ਜਿਹੜਾ ਬਾਈ ਜੀ ਬੋਲੋ ਨਾ ਪਲੀਜ਼, ਬਾਈ ਪਲੀਜ਼ ਕਰ ਦਿਓ। ਮੈਂ ਮੈਂ ਮੇਰਾ ਸਿਹਤ ਨਹੀਂ ਪੂਰੀ ਠੀਕ ਹੈ, ਠੀਕ ਹੈਗੀ ਯਾਰ, ਮੈਂ ਫਿਰ ਵੀ ਇਸ ਚੀਜ਼ ਦੇ ਵਿੱਚ ਮੈਂ ਲੜ ਰਿਹਾ, ਇਸ ਕਰਕੇ ਪਲੀਜ਼।
ਪਤਾ ਨਹੀਂ ਕਿੱਧਰ
ਤੇ ਜਿਹੜਾ ਹੁਣ ਇਹ ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਹੈ, ਸਰਕਾਰ, ਪੰਜਾਬ ਸਰਕਾਰ ਡਰਾਮੇ ਕਰਦੀ, ਅਸੀਂ ਘਰ ਢਾਹ ਤੇ ਜੀ, ਅਸੀਂ ਉਹ ਢਾਹ ਤੇ ਜੀ, ਗਰੀਬਾਂ ਢਾਹ ਕੇ।
ਬਾਈ ਦਾ ਫੋਨ ਕੱਢੀ
ਮੈਂ ਕਹਿਣਾ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਕਰੋੜਾਂ ਦੀਆਂ ਕੋਠੀਆਂ ਛੱਤੀ ਬੈਠੇ ਨੇਗੇ, ਇੱਥੇ ਵੱਡੇ ਵੱਡੇ ਦਫ਼ਤਰ ਬਣਾਈ ਖੜੇ ਨੇ, ਇਹਨਾਂ ਨੂੰ ਕਦੋਂ ਢਾਓਗੇ? ਇਹਨਾਂ ਦੇ ਖਿਲਾਫ ਜਿਹੜੀਆਂ ਦਸ ਦਸ ਐਫ ਆਰ ਆਈਆਂ ਨੇਗੀਆਂ, ਪੰਦਰਾਂ ਪੰਦਰਾਂ ਦੇ ਖਿਲਾਫ ਪਰਚੇ ਨੇਗੇ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਜਿੰਨੇ ਲੋਕ ਤੁਸੀਂ ਪੀੜਤ ਤੋਂ ਪੰਦਰਾਂ ਤੋਂ ਜਿਹੜਾ ਵੀਹ ਪਰਸੈਂਟ ਜਿਹੜੇ ਇਹਨਾਂ ਦੇ ਖਿਲਾਫ ਐਫ ਆਰ ਆਈਆਂ ਹੋਈਆਂ ਨੇ, ਅੱਸੀ ਪਰਸੈਂਟ ਜਿਹੜੇ ਏਜੰਟਾਂ ਦੇ ਖਿਲਾਫ ਪਰਚੇ ਨਹੀਂ ਹੋਏ, ਜਿਹੜੀਆਂ ਕਿ ਤੁਸੀਂ ਦਰਖਾਸਤਾਂ ਹੱਥਾਂ ਦੇ ਵਿੱਚ ਚੱਕੀ ਫਿਰਦੇ ਹੋ, ਪਰਚੇ ਨਹੀਂ ਪੰਜਾਬ ਸਰਕਾਰ, ਪੰਜਾਬ ਪੁਲਿਸ ਕਰਦੀ। ਇਸ ਕਰਕੇ ਅਸੀਂ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਇਹ ਮਾਫੀਆ, ਇਹ ਚਿੱਟੇ ਨਸ਼ੇ ਦੇ ਨਾਲੋਂ ਕਿਤੇ ਸੌ ਗੁਣਾ ਵੱਡਾ ਮਾਫੀਆ ਹੈ। ਇਹ ਵੀਹ ਲੱਖ ਤੋਂ ਥੱਲੇ ਕਿਸੇ ਨਾਲ ਠੱਗੀ ਨਹੀਂ ਮਾਰਦੇ। ਆਹ ਦੇਖ ਲਓ ਜੀ, ਆਹ ਕਿਹੜੀ ਏਜੰਟ ਆ ਜੀ, ਆਹ ਆਹ ਰੀਤ ਕੌੜਾ ਹੋ ਗਈ, ਆਹ ਹੋਰ ਹੋ ਗਈਆਂ। ਇਹਨਾਂ ਨੇ ਘੱਟੋ ਘੱਟ ਤਿੰਨ ਤਿੰਨ ਚਾਰ ਸੌ ਚਾਰ ਸੌ ਕਰੋੜ ਦੀ ਠੱਗੀ ਹੈ ਜੀ।
ਗਿਆਰਾਂ ਕਰੋੜ,
ਆਪਣਾ ਰੁਦਰਾਕਸ਼ ਗਰੁੱਪ ਦੀ ਗੱਲ ਕਰੀਏ, ਘੱਟੋ ਘੱਟ ਦੋ ਤਿੰਨ ਹਜ਼ਾਰ ਕਰੋੜ ਦੀ ਠੱਗੀ ਹੈ ਜੀ। ਰੁਦਰਾਕਸ਼ ਗਰੁੱਪ ਵਾਲੇ ਕਿਹੜੇ ਨੇ, ਹੱਥ ਖੜਾ ਕਰਿਓ
ਗਿਆਰਾਂ ਕਰੋੜ ਦੀ, ਗਿਆਰਾਂ ਕਰੋੜ ਦੀ ਮਨਪ੍ਰੀਤ ਸਿੰਘ ਫੰਡ ਕੀਰਤਨੀਏ, ਗਰੀਬਾਂ ਨੂੰ ਲੁੱਟਿਆ ਉਹਨੇ।
ਇੱਕ ਮਿੰਟ।
ਦੇਖੋ ਜੀ, ਗਰੀਬਾਂ ਨੂੰ ਲੁੱਟਿਆ ਮਨਪ੍ਰੀਤ ਪ੍ਰਿਤਪਾਲ ਸਿੰਘ ਜਲੰਧਰ।
ਹਾਂਜੀ, ਉਹ ਇੱਕ ਮਿੰਟ ਮਾਤਾ, ਤੁਸੀਂ ਮੈਂ ਇਕੱਲੇ ਮੈਂ ਬੁਲਾ ਲੂੰਗਾ, ਤੁਸੀਂ ਪਲੀਜ਼ ਇਹ ਸਾਰਾ ਧਿਆਨ ਉਧਰ ਨੂੰ ਪਾਓ ਜੂਗਾ, ਆਪਾਂ ਉਹਦਾ ਵੀ ਇੱਥੇ ਆ ਕੇ ਨਾਂ ਬੋਲਾਂਗੇ। ਤੁਸੀਂ ਮੇਰੇ ਕੋਲੇ ਆ ਜਾਓ, ਉਹਦੀ ਫੋਟੋ ਵਿਦ ਫੋਟੋ ਤੇ ਵਿਦ ਉਹਦੀ ਵੱਡਾ ਬੈਨਰ ਕਢਾ ਕੇ ਜਿਹੜਾ ਕਿ ਕੀਰਤਨੀਏ ਜੱਥੇ ਦਾ ਆਪਾਂ ਨਾਂ ਲੈਣਾ, ਉਹ ਮੈਂ ਪਤਾ ਉਹਨੇ ਬਹੁਤ ਠੱਗੀ ਮਾਰੀ ਹੈ ਬੰਦੇ ਨਾਲ। ਆਹ ਜਿਹੜਾ ਦੂਜੇ ਨੰਬਰ ਤੇ ਮਨਪ੍ਰੀਤ ਸਿੰਘ ਖੁਰਾਣਾ, ਜਿਹੜੇ ਸਿੱਖਾਂ ਦੇ ਨਾਂ ਤੇ ਸਿੱਖਾਂ ਦਾ ਭੇਸ ਪਾ ਕੇ ਇਹਨੇ ਬੰਦੇ ਨੇ ਐਡੀ ਵੱਡੀ ਠੱਗੀ ਮਾਰੀ ਹੈ, ਇਹਨੇ ਬੰਦੇ ਨੇ ਤਬਾਹ ਕਰਤੇ ਘਰਾਂ ਦੇ ਘਰ।
ਹਾਂਜੀ ਹਾਂਜੀ।
ਆ ਜਿਹੜਾ ਕਿ ਇਹ ਆ, ਤੁਸੀਂ ਇੱਧਰ ਨਾ, ਤੁਸੀਂ ਐਂ ਕਰੋ ਬਾਈ ਜੀ, ਦੋ ਜਣੇ ਬੈਨਰ ਲੈ ਕੇ ਇੱਧਰ ਆ ਜਾ ਕਰੋ, ਆਪਾਂ ਮੀਡੀਆ ਵੀ ਦੇਖਦਾ, ਸਾਰਾ ਧਿਆਨ ਇੱਧਰ ਨੂੰ ਰਹੂਗਾ। ਦੋ ਜਾਣੇ ਪਲੀਜ਼, ਸਾਰੇ ਨਾ, ਦੋ ਜਾਣੇ ਪਲੀਜ਼, ਦੋ ਜਾਣੇ ਬਾਈ, ਦੋ ਜਾਣੇ ਇੱਥੇ ਬੁਲਾਉਣਾ, ਮੈਂ ਇੱਥੇ ਬੁਲਾਉਣਾ। ਇਸ ਕਰਕੇ ਮੀਡੀਆ ਆਪਣਾ ਬਹੁਤ ਸਾਥ ਦੇ ਰਿਹਾ। ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਿਓ, ਜਿਹੜੇ ਜਿੰਨੇ ਮੀਡੀਆ ਵਾਲੇ ਪਹੁੰਚੇ ਨੇਗੇ ਨਾ, ਸਰਕਾਰ ਨੇ ਆਪਣਾ ਕੱਖ ਨਹੀਂ ਕਰਨਾ, ਜੋ ਮਸਲਾ ਆਪਣਾ ਹੱਲ ਕਰਨਾ ਮੀਡੀਆ ਨੇ ਕਰਨਾ। ਮੈਂ ਅੱਜ ਗੁਰੂ ਘਰ ਦੇ ਵਿੱਚ ਵੀ ਇਹ ਗੱਲ ਖੜ ਕੇ ਕਹਿ ਕੇ ਜਾਣਾ ਕਿ ਮੈਂ ਗੁਰੂ ਘਰ ਦੇ ਵਿੱਚ ਖੜਿਆ ਸੀ, ਰਸਤਾ ਵੀ ਖਿਲਾਉਣੇ ਆ ਪਲੀਜ਼। ਆਪਣੇ ਕੋਲੇ ਪ੍ਰਬੰਧ ਬਾਈ ਬਹੁਤ ਘੱਟ ਨੇਗੇ, ਬੁਲਾਰੇ ਹੋਰ ਵੀ ਬਹੁਤ ਆ ਰਹੇ ਨੇਗੇ।
ਉਹ ਮਗਰ ਟੰਗ ਤਾ।
ਕੋਈ ਨਾ ਕੋਈ ਨਾ, ਥੱਲੇ ਰੱਖੋ ਮਾੜਾ, ਥੱਲੇ ਥੋੜਾ ਥੱਲੇ ਰੱਖੋ।
ਬਾਈ ਮੈਨੂੰ ਸਾਰਾ ਕੁਝ ਪਤਾ, ਮੈਨੂੰ ਸਾਰਾ ਕੁਝ ਪਤਾ, ਦੋ ਮਿੰਟ ਮੈਨੂੰ ਬੋਲ ਲੈਣ ਦਿਓ। ਹੁਣ ਜਿਹੜੀ ਮੈਂ ਗੱਲ ਉੱਥੇ ਕੰਪਲੀਟ ਕਰ ਰਿਹਾ, ਮਾੜੀ ਜਿਹੀ ਇੱਕ ਮਿੰਟ ਉਸ ਚੀਜ਼ ਵੱਲ ਧਿਆਨ ਦਿਓ ਪਲੀਜ਼। ਹਟ ਜਾ ਬਾਈ, ਮਾਫੀ ਬੁਲਾ ਲਓ। ਮੈਨੂੰ ਕੱਲਾ ਕੱਲਾ ਬੰਦਾ ਦਿਖ ਰਿਹਾ। ਮੈਂ ਉਹ ਕਿਸਾਨ ਦਾ ਪੁੱਤ ਜਿਹਨੇ ਸਾਰਾ ਕੰਮ ਕੀਤਾ ਹੋਇਆ। ਮੈਂ ਕੋਈ ਬਾਹਲਾ ਕੋਈ ਸ਼ਹਿਰੀ ਨਹੀਂ ਹੈਗਾ ਜਿਹਨੂੰ ਮੈਨੂੰ ਪਤਾ ਨਹੀਂ ਹੈਗਾ, ਮੈਨੂੰ ਸਾਰਾ ਕੁਝ ਪਤਾ। ਮੈਨੂੰ ਕੱਲਾ ਕੱਲਾ ਬੰਦਾ, ਕੱਲੀ ਕੱਲੀ ਅੱਖ ਦੇ ਵਿੱਚ ਮੇਰਾ ਬੰਦਾ ਮੈਨੂੰ ਦਿਖ ਰਿਹਾ। ਕੱਲੇ ਕੱਲੇ ਬੰਦੇ ਨੂੰ ਮੈਂ ਨੋਟ ਕਰ ਰਿਹਾ। ਸਾਰੇ ਮੇਰੇ ਭਰਾਓ, ਕੱਲੇ ਕੱਲੇ ਬੰਦੇ ਨੂੰ ਮੈਂ ਦੇਖ ਰਿਹਾ। ਇਸ ਕਰਕੇ ਇਹ ਗੱਲ ਧਿਆਨ ਨਾਲ ਸੁਣਿਓ ਜਿਹੜੀ ਮੈਂ ਗੱਲ ਕੰਟੀਨਿਊ ਕਰਨਾ ਚਾਹਣਾ, ਕਿਉਂਕਿ ਜਿਹੜੀ ਗੱਲ ਇਹ ਮੀਡੀਆ ਨੂੰ ਵੀ ਮੈਂ ਦੱਸਣਾ ਚਾਹਣਾ ਵੀ ਚਿੱਟੇ ਨਸ਼ੇ ਦੇ ਨਾਲੋਂ ਇਹ ਵੱਡਾ ਮਾਫੀਆ ਕਿਉਂ ਆ ਕਿ ਇਹਨਾਂ ਨੇ ਐਡੇ ਵੱਡੀਆਂ ਠੱਗੀਆਂ ਮਾਰੀਆਂ ਨੇਗੀਆਂ। ਜਿਹੜੀਆਂ ਇਹਨਾਂ ਨੇ ਐਡੇ ਵੱਡੀਆਂ ਠੱਗੀਆਂ ਮਾਰੀਆਂ ਨੇਗੀਆਂ, ਇਹ ਪੰਜਾਬ ਦਾ ਤੇਰਾਂ ਹਜ਼ਾਰ ਹਜ਼ਾਰ ਤੋਂ ਪਿੰਡ ਘੱਟ ਹੈ, ਤੇਰਾਂ ਹਜ਼ਾਰ ਤੋਂ ਪਿੰਡ ਘੱਟ ਹੈ। ਹਰੇਕ ਪਿੰਡ ਦੇ ਵਿੱਚ ਦਸ ਤੋਂ ਪੰਦਰਾਂ ਨੌਜਵਾਨਾਂ ਨਾਲ ਠੱਗੀ ਵੱਜੀ ਹੋਈ ਹੈ। ਜਿਹੜੀ ਕਿ ਮੈਂ ਗੱਲ ਦੱਸ ਰਿਹਾ ਨਾ ਮਾਫੀਆ ਬਾਰੇ, ਦਸ ਤੋਂ ਪੰਦਰਾਂ ਨਾਲ। ਫਿਰ ਕਸਬੇ ਆ ਗਏ, ਫਿਰ ਵੱਡੇ ਸ਼ਹਿਰ ਆ ਗਏ, ਦੁਕਾਨਦਾਰ, ਵਪਾਰੀ ਵਰਗ, ਮਜ਼ਦੂਰ, ਕਿਸਾਨ, ਇਹਨਾਂ ਨੇ ਕੋਈ ਨਹੀਂ ਬਖਸ਼ਿਆ। ਪਲੀਜ਼ ਬੋਲਣਾ ਬਾਈ ਬਣ ਕੇ ਯਾਰ, ਗੱਲ ਆਹ ਗੱਲ ਬਾਈ ਜੀ ਹੱਥ ਬਣਾ ਲਓ ਯਾਰ, ਮੈਂ ਸਾਰਿਆਂ ਨੂੰ ਸਾਰਿਆਂ ਦੇ ਕਵਰ ਕਰੂੰਗਾ ਪਲੀਜ਼। ਇਹਨਾਂ ਨੇ ਕੋਈ ਬੰਦਾ ਨਹੀਂ ਬਖਸ਼ਿਆ। ਕਿਸੇ ਨੇ ਆਪਣਾ ਘਰ ਵੇਚ ਕੇ, ਕਿਸੇ ਨੇ ਆਪਣੀ ਦੁਕਾਨ ਵੇਚ ਕੇ, ਕਿਸੇ ਨੇ ਕਿਤੋਂ ਪੈਸੇ ਇਕੱਠੇ ਰਿਸ਼ਤੇਦਾਰਾਂ ਤੋਂ ਕਰਕੇ ਦਿੱਤੇ ਨੇਗੇ। ਅਨੇਕਾਂ ਜਿਹੜੇ ਕਿ ਮਾਂ-ਬਾਪਾਂ ਦੀ ਮੌਤ ਇਸ ਗਮ ਦੇ ਵਿੱਚ ਹੋ ਚੁੱਕੀ ਹੈ, ਅਨੇਕਾਂ ਮਾਂ-ਬਾਪਾਂ ਦੀ ਗਮ ਦੇ ਇਸ ਦੇ ਵਿੱਚ ਮੌਤ, ਕਿਉਂਕਿ ਅਨੇਕਾਂ ਕੁੜੀਆਂ ਦੇ ਘਰ, ਅਨੇਕਾਂ ਮੁੰਡਿਆਂ ਦੇ ਰਿਸ਼ਤੇ ਇਹਨਾਂ ਕਰਕੇ ਟੁੱਟ ਚੁੱਕੇ ਨੇਗੇ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਅਮੜੀ ਤਾਰ ਛੱਡਿਓ।
ਇੱਧਰ ਦੀ ਕਰ ਲਓ, ਥੱਲੋਂ ਦੀ।
ਇਹਨਾਂ ਨੇ ਕੀ ਕੀਤਾ? ਜਿੰਨੀਆਂ ਫਾਈਲਾਂ ਇਹ ਕਹਿੰਦੇ ਨੇ ਕਿ ਅਸੀਂ ਨੌਜਵਾਨ ਬਾਹਰ ਭੇਜਤੇ, ਜਿੰਨੇ ਨੌਜਵਾਨਾਂ ਨੇ ਬਾਹਰ ਭੇਜੇ ਨੇ, ਸਭ ਤੋਂ ਪਹਿਲਾਂ ਮੈਂ ਗੱਲ ਕੈਨੇਡਾ ਦੀ ਕਰਦਾ, ਧਿਆਨ ਨਾਲ ਸੁਣ ਲਿਓ। ਕੈਨੇਡਾ ਦੇ ਵਿੱਚ ਕੀ ਹੋਇਆ? ਇਹਨਾਂ ਨੇ ਜਾਲੀ ਫਰਜ਼ੀ ਫਾਈਲਾਂ ਲਾ ਲਾ ਕੇ, ਫਰਜ਼ੀ ਫਾਈਲਾਂ ਬਣਾ ਬਣਾ ਕੇ, ਉੱਥੇ ਸਰਕਾਰੀ ਕਾਲਜ ਆ ਜੀ, ਉੱਥੇ ਆਹ ਕਾਲਜ ਆ ਜੀ, ਸਿਰਫ ਜਾਲੀ ਕਾਲਜ ਬਣਾਏ ਹੋਏ ਸੀ ਇਹਨਾਂ ਦੇ।
ਆ ਬਾਈ ਨੂੰ ਲੰਘਾ ਦੋ,
ਉੱਥੇ ਸਾਰੇ ਦੇ ਸਾਰੇ ਆਪਣਾ ਢਾਂਚਾ ਤਿਆਰ ਕਰਕੇ ਜਦੋਂ ਉੱਥੇ ਨੌਜਵਾਨ ਪੜ੍ਹਨ ਲਈ ਗਏ, ਉੱਥੇ ਤਾਂ ਕਾਲਜ ਹੀ ਨਹੀਂ ਸੀ ਹੈਗੇ, ਉਹ ਤਾਂ ਕਾਲਜ ਹੀ ਨਹੀਂ ਹੈਗੇ।
ਆ ਬਾਈ ਨੂੰ ਲੰਘਾ ਦੋ। ਵਿੱਕੀ ਸਾਈਡ ਤੇ ਹੋ ਜਾ।
ਉਹ ਨੌਜਵਾਨਾਂ ਨੇ ਕੈਨੇਡਾ ਦੇ ਵਿੱਚ ਧਰਨੇ ਲਾਏ, ਜਿਹੜੇ ਦੇਸ਼ ਦੇ ਵਿੱਚ ਕਿਤੇ ਧਰਨੇ ਨਹੀਂ ਲੱਗੇ। ਉੱਥੇ ਇਹਨਾਂ ਨੇ ਟੁੱਥ ਮੁੱਥ ਕਰਕੇ ਨੌਜਵਾਨਾਂ ਨੂੰ ਭੇਜਿਆ। ਅੱਜ ਇੰਗਲੈਂਡ ਦੇ ਵਿੱਚ ਨੌਜਵਾਨ ਸੜਕਾਂ ਦੇ ਉੱਪਰ ਰਾਤਾਂ ਕੱਟਦੇ ਨੇ। ਜਿਹੜੇ ਗੱਲਾਂ ਕਹਿੰਦੇ ਸੀ ਉੱਥੇ ਵੱਡੀਆਂ ਵੱਡੀਆਂ ਕੰਪਨੀ ਨੇ ਅਸੀਂ ਪੈਸੇ ਅਸੀਂ ਤੁਹਾਤੋਂ ਲੈ ਲਏ ਸੀ, ਤੁਹਾਨੂੰ ਉੱਥੇ ਕੰਮ ਦਿਵਾਵਾਂਗੇ। ਦੱਸੋ ਮੈਨੂੰ ਉੱਥੇ ਕਿਹੜੀ ਕੰਪਨੀ ਹੈ ਤੇ ਪੁੱਛੋ ਉੱਥੇ ਜਾ ਕੇ ਉੱਥੋਂ ਦੇ ਇੱਥੇ ਕਿੰਨੇ ਬੰਦੇ ਆਏ ਹੋਣੇ ਆ, ਕਿਹੜੀ ਕੰਪਨੀ ਦੇ ਵਿੱਚ ਕਿੰਨਾਂ ਨੂੰ ਕੰਮ ਦਵਾਇਆ।
ਉਧਰ ਦੀ ਆਓ ਜੀ।
ਇੰਗਲੈਂਡ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸਾਡੀਆਂ ਕੰਪਨੀਆਂ, ਤੁਸੀਂ ਉਹਦੇ ਵਿੱਚ ਇੱਥੋਂ ਸਾਡੇ ਤੋਂ ਵੀਜ਼ਾ ਲਵਾਓ, ਉੱਥੇ ਜਾ ਕੇ ਤੁਸੀਂ ਜੌਬ ਕਰੋਗੇ। ਸਾਰਿਆਂ ਦੇ ਜਾਲੀ ਡਾਕੂਮੈਂਟ ਲਾ ਲਾ ਕੇ ਇਹਨਾਂ ਨੇ ਭੇਜੇ।
ਕੋਲੋਂ ਮੈਂ ਕਹਿਣਾ, ਮੈਂ ਪ੍ਰਸ਼ਾਸਨ ਨੂੰ ਅੱਜ ਪੇਸ਼ ਕਰੂੰਗਾ ਜਿਹੜੀਆਂ ਜਾਲੀ ਡਿਗਰੀਆਂ ਇਹਨਾਂ ਨੇ ਬਣਾਈਆਂ ਨੇ। ਇਹ ਕਿਹੜੀ ਇਹਨਾਂ ਦੇ ਕੋਲੇ ਘਰੀ ਯੂਨੀਵਰਸਿਟੀਆਂ ਬਣਾਈ ਖੜੀਆਂ ਨੇ? ਕਿ ਪ੍ਰਿੰਟਰ ਰੱਖ ਲਿਆ, ਪ੍ਰਿੰਟਰ ਦੇ ਵਿੱਚੋਂ ਯੂਨੀਵਰਸਿਟੀ ਡਿਗਰੀ ਕੱਢਤੀ ਜੀ, ਪ੍ਰਿੰਟਰ ਦੇ ਵਿੱਚੋਂ ਕਾਲਜ ਦੀ ਡਿਗਰੀ ਕੱਢਤੀ ਜੀ, ਆਪਦੇ ਕੋਲੋਂ ਡਿਗਰੀਆਂ ਬਣਾਈ ਜਾਂਦੇ ਨੇਗੇ। ਫੰਡਾਂ ਦੇ ਨਾਂ ਤੇ ਇਹਨਾਂ ਨੇ, ਫੰਡ ਦੇ ਨਾਂ ਤੇ ਲੋਕਾਂ ਤੋਂ ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਫੰਡ ਸ਼ੋਅ ਕਰਨ ਦੇ ਨਾਂ ਤੇ ਲਿਆ। ਕਿਹੜਾ ਫੰਡ ਸ਼ੋਅ ਕਰਿਆ ਜੀ? ਦਿਖਾਓ। ਫੰਡ ਤਾਂ ਇਹਨਾਂ ਨੇ ਸ਼ੋਅ ਹੀ ਨਹੀਂ ਕਰਿਆ। ਆਹ ਪ੍ਰਸ਼ਾਸਨ ਖੜਾ ਇੱਥੇ ਅਤੇ ਪੁਲਿਸ ਵਾਲੇ ਸਾਡੇ ਵੀਰ ਖੜੇ ਨੇਗੇ। ਘੱਟੋ ਘੱਟ ਮਤਲਬ ਅਸੀਂ ਸੌ ਦੋ ਸੌ ਬੰਦੇ ਦਾ ਅਸੀਂ ਪੁਲਿਸ ਵਾਲਿਆਂ ਦੇ ਪੈਸੇ ਦਵਾਏ ਨੇਗੇ ਜਵਾਕਾਂ ਦੇ, ਸੌ ਦੋ ਸੌ ਦੇ। ਜਿਹੜੇ ਆ ਇੱਕ ਭੁੰਨਰਹੀੜ ਤੋਂ ਰਿਟਾਇਰ ਹੋਇਆ ਏਐਸਆਈ ਆ, ਇੱਕ ਮੇਰੇ ਕੋਲੇ ਇੰਸਪੈਕਟਰ ਆਇਆ ਜਲੰਧਰ ਦਾ ਰਿਟਾਇਰ ਹੋਇਆ ਹੋਇਆ, ਤੇ ਜਿਨ੍ਹਾਂ ਦੀ ਜਿਹੜੀ ਕਿ ਪੂੰਜੀ ਸੀ ਜਿਹੜੀ ਰਿਟਾਇਰਮੈਂਟ ਤੋਂ ਬਾਅਦ ਮਿਲਦੀ ਆ, ਉਹਨਾਂ ਨੇ ਆਪਣੀ ਪੂੰਜੀ ਦੇ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹਿਆ ਪੈਸੇ ਇਕੱਠੇ ਕਰਕੇ। ਇਹਨਾਂ ਨੇ ਠੱਗੀਆਂ।